ਆਰਿਫ਼ ਲੁਹਾਰ ਸਾਹਿਬ, ਸਾਡੇ ਪ੍ਰੋਗਰਾਮ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਜੁਗਨੀ ਤੁਸੀਂ ਅਲੱਗ-ਅਲੱਗ ਰੰਗਾਂ ਦੇ ਵਿੱਚ ਗਾਈ, ਅਲੱਗ-ਅਲੱਗ ਦੇਸ਼ਾਂ ਦੀ ਜੁਗਨੀ ਗਾਈ।
ਜੀ, ਜੀ।
ਤੇ ਆਸਟ੍ਰੇਲੀਅਨ ਜੁਗਨੀ ਬਾਰੇ ਦੋ ਲਾਈਨਾਂ ਮੈਂ ਕਹਿੰਦਾ ਵੀ ਤੁਹਾਡੇ ਅੰਦਾਜ਼ ਦੇ ਵਿੱਚ ਹੋ ਜਾਣ।
ਓ ਮੇਰੀ ਜੁਗਨੀ ਦੇ ਧਾਗੇ ਬੱਗੇ, ਓ ਮੇਰੀ ਜੁਗਨੀ ਦੇ, ਓ ਮੇਰੀ ਜੁਗਨੀ ਦੇ ਧਾਗੇ ਬੱਗੇ, ਜੁਗਨੀ ਉਹਦੇ ਮੂੰਹ ਥੀ, ਓ ਜੁਗਨੀ ਉਹਦੇ ਮੂੰਹ ਥੀ ਫੱਬੇ, ਜਿਹਨੂੰ ਸੱਟ ਇਸ਼ਕ ਦੀ ਲੱਗੇ, ਓ ਪੀਰ ਮੇਰਿਆ, ਜੁਗਨੀ ਕਹਿੰਦੀ ਆ।
ਲੁਹਾਰ ਸਾਹਿਬ, ਹੁਣ ਗੱਲ ਕਰਦੇ ਹਾਂ ਤੁਹਾਡੀ ਗਾਇਕੀ ਦੀ ਸ਼ੁਰੂਆਤ ਦੀ, ਹੈ ਨਾ ਜੀ? ਤੇ ਤੁਹਾਡੇ ਪਿਤਾ ਜੀ ਆਲਮ ਲੁਹਾਰ ਸਾਹਿਬ ਹੋਣੀਂ, ਹੈ ਨਾ ਜੀ, ਵੀ ਕਿਸੇ ਵੀ ਖੇਤਰ ਦੇ ਵਿੱਚ ਆ, ਜਦ ਪੁੱਤਰ ਪਿਤਾ ਵਾਲੇ ਕਿੱਤੇ ਦੇ ਵਿੱਚ ਜਾਂਦਾ, ਹੈ ਨਾ, ਥੋੜ੍ਹੇ ਕੰਪੇਅਰ ਕਰਨ ਲੱਗ ਜਾਂਦੇ ਨੇ ਵੀ ਵਧੀਆ ਗਾਉਂਦਾ, ਹਲੇ ਉਹ ਗੱਲ ਨਹੀਂ ਬਣੀ ਜਾਂ ਕੁਛ ਐਦਾਂ ਐਦਾਂ ਦੀ ਕੋਈ ਐਕਸਪੈਕਟੇਸ਼ਨਾਂ ਦਾ ਕੋਈ ਬੋਝ ਸੀ ਸ਼ੁਰੂ ਦੇ ਵਿੱਚ?
ਜਦੋਂ ਮੈਂ ਆਪਣੇ ਵਾਲਿਦ ਨੂੰ ਜਾਂ ਆਪਣੇ ਬਾਪੂ ਨੂੰ ਪੁੱਛਿਆ ਨਾ ਕਿ ਮੈਂ ਇਹ ਕੰਮ ਕਰਨਾ ਹੈ, ਹਾਂਜੀ। ਤੇ ਉਹ ਮੰਨਦੇ ਨਹੀਂ ਸਨ। ਹਾਂਜੀ। ਉਹ ਇਸ ਵਾਸਤੇ ਨਹੀਂ ਸੀ ਮੰਨਦੇ, ਉਹ ਕਹਿੰਦੇ, ਯਾਰ, ਕਿੱਡੇ ਵੀ ਆਮ ਜਿਹੇ ਬੰਦੇ ਦਾ ਪੁੱਤਰ ਹੋਵੇ ਤੇ ਉਹਦਾ ਸੁਪਨਾ ਜਿਹੜਾ ਹੈ, ਉਹਦਾ ਜਿਹੜਾ ਖ਼ਵਾਬ ਹੁੰਦਾ ਹੈ, ਉਹ ਕਿ ਮੇਰਾ ਪੁੱਤਰ ਬਹੁਤ ਉੱਤੇ ਜਾਏ, ਹਾਂਜੀ। ਹੋਰ ਦਰਜਾਤ। ਅਸਲ ਵਿੱਚ ਤੂੰ ਨਾ ਵਿਰਸੇ ਵਿੱਚ ਫਕੀਰੀ ਮੰਗਣਾ ਪਿਆ।
ਠੀਕ ਹੈ।
ਤੇ ਫਕੀਰੀ ਦਰ ਦਰ ਤੇ ਜਾ ਕੇ ਇਸ ਤਰ੍ਹਾਂ ਕਰੇਂਗਾ, ਝੁਕੇਂਗਾ, ਸਲਾਮ ਕਰੇਂਗਾ। ਮੈਂ ਕਿਹਾ, ਜੇ ਮੇਰਾ ਬਾਪ ਫਕੀਰ ਰਿਹਾ ਪੂਰੀ ਜ਼ਿੰਦਗੀ, ਹਾਂਜੀ। ਤੇ ਮੈਨੂੰ ਹੁਣ ਕੇਹੜੀ ਕੋਈ ਅੱਬਾ ਹੀ ਰੋ ਪਏ, ਮੇਰੇ ਸੀਨੇ ਨਾਲ ਲਾ ਲਿਆ। ਹਾਂਜੀ। ਉਹ ਸਿਚੁਏਸ਼ਨ ਜਦੋਂ ਮੇਰੇ ਪੁੱਤਰਾਂ ਤੇ ਆਈ, ਅਸਲ ਵਿੱਚ ਮੈਂ ਜਜ਼ਬਾਤੀ ਨਹੀਂ ਕਰਨਾ ਚਾਹੁੰਦਾ, ਉਹਨਾਂ ਦੀ ਮਾਂ ਦੁਨੀਆ ਤੇ ਨਾ ਰਹੀ। ਮੈਂ ਕਿਹਾ, ਹੁਣ ਬੱਚੇ ਨੇ ਤੇ ਇਹ ਤੇ ਮੈਨੂੰ ਮਾਂ ਬਣਾ ਕੇ ਚਲੀ ਗਈ। ਹਾਂਜੀ। ਤੇ ਮੈਂ ਆਹਰੇ ਲਾਣ ਵਾਸਤੇ ਕਿ ਮੇਰੇ ਪੁੱਤਰ ਜਿਹੜੇ ਨੇ ਐਮਬੈਰਸ ਨਾ ਹੋਣ, ਮਾਯੂਸ ਨਾ ਹੋਣ, ਹਾਂਜੀ। ਇਹ ਕਿਸੇ ਤਰੀਕੇ ਨਾਲ ਇਹਨਾਂ ਦੇ ਅੰਦਰ ਨਾ ਕਮ ਉਹ ਵਾਲਾ ਨਾ ਆਵੇ, ਹਾਂਜੀ। ਜ਼ਿੰਦਗੀ ਦੇ ਵਿੱਚ ਮੇਰੇ ਕੋਲ ਉਹ ਘੱਟ, ਕੁਝ ਘਾਟਾ ਕਮੀ ਹੋ ਗਈ।
ਕੋਈ ਚੀਜ਼ ਦੀ ਕਮੀ, ਹਾਂਜੀ।
ਹਾਂਜੀ, ਤੇ ਮੈਂ ਇੱਕ ਰਾਹ ਲੱਭੀ।
ਅੱਛਾ ਜੀ।
ਮੈਂ ਕਿਹਾ, ਆ ਜਾਓ ਯਾਰ, ਹਾਂਜੀ। ਮੇਰੇ ਨਾਲ ਚੱਲਿਆ ਕਰੋ ਤੇ ਸ਼ੁਗਲ ਕਰਿਆ ਕਰਾਂਗੇ ਪਿਓ ਪੁੱਤਰ।
ਹਾਂਜੀ। ਉਸ ਚੀਜ਼ ਦਾ ਇੱਕ ਖੁਦਾ ਨਾਲ, ਰੱਬ ਨਾਲ ਇੱਕ ਥੋੜ੍ਹਾ ਸ਼ਿਕਵਾ ਹੈ ਜੀ ਇੱਕ?
ਉਹਦੇ ਪੁਤਲੇ ਬਣਾਏ ਮਿੱਟੀ ਦੇ ਬਾਵੇ, ਉਹ ਮਾਲਕ ਹੈ ਸਾਡਾ।
ਬਿਲਕੁਲ ਜੀ।
ਉਹ ਸਾਡੀਆਂ ਸਾਹਵਾਂ ਦਾ ਮਾਲਕ ਹੈ। ਮੈਂ ਤੁਹਾਡੇ ਕੋਲ ਬੈਠਾ, ਹਾਂਜੀ। ਮੈਂ ਤੁਹਾਨੂੰ ਗਰੰਟੀ ਨਹੀਂ ਦੇ ਸਕਦਾ ਕਿ ਮੈਂ ਇੱਥੋਂ ਉੱਠ ਕੇ ਜਾ ਸਕਣਾ। ਹਾਂਜੀ। ਹੈ ਹੀ ਉਹਦਾ। ਹਾਂਜੀ। ਜਦੋਂ ਜਿੱਦਾਂ ਉਹਨੇ ਬਣਾਇਆ ਹੈ ਬਾਵਾ, ਅਸੀਂ ਬਾਵੇ ਹਾਂ। ਹਾਂਜੀ। ਅਸੀਂ ਕੁਝ ਪਲ ਵਾਸਤੇ ਦੁਨੀਆ ਤੇ ਆਏ ਹਾਂ। ਹਾਂਜੀ। ਕੁਝ ਦਿਨਾਂ ਵਾਸਤੇ ਆਏ ਹਾਂ। ਮੁਹੱਬਤ ਦੇ ਦਿਲ ਚੋਂ ਭੁਲੇਖੇ ਨਹੀਂ ਜਾਂਦੇ, ਮੁਹੱਬਤ ਦੇ ਦਿਲ ਚੋਂ ਭੁਲੇਖੇ ਨਹੀਂ ਜਾਂਦੇ, ਮੁਹੱਬਤ ਦੇ ਮਜਬੂਰ ਵੇਖੇ ਨਹੀਂ ਜਾਂਦੇ। ਮੁਹੱਬਤ ਨੇ ਮਜਨੂੰ ਨੂੰ ਕਾਸਾ ਫੜਾਇਆ।
7 seas TV Australia ਦੇਖਣ ਵਾਲੇ ਸਾਰੇ ਦੋਸਤਾਂ ਨੂੰ, ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਜਾਣੀ ਦੀਪ ਕੰਗ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ। ਦੋਸਤੋ, ਅੱਜ ਜਿਹੜੀ ਫਨਕਾਰ ਨਾਲ, ਜਿਹੜੀ ਸ਼ਖਸੀਅਤ ਨਾਲ ਆਪਾਂ ਤੁਹਾਨੂੰ ਰੂਬਰੂ ਕਰਾਉਣ ਜਾ ਰਹੇ ਹਾਂ, ਜੁਗਨੀ ਦੇ ਨਾਲ ਉਹਨਾਂ ਦਾ ਬਹੁਤ ਹੀ ਪੁਰਾਣਾ ਤੇ ਡੂੰਘਾ ਰਿਸ਼ਤਾ ਹੈ। ਜੇ ਮੈਂ ਇਹ ਕਹਾਂ ਕਿ ਇਹ ਫਨਕਾਰ ਤੇ ਜੁਗਨੀ ਇੱਕ ਦੂਜੇ ਦੇ ਪੂਰਕ ਹਨ, ਤਾਂ ਉਸ ਦੇ ਵਿੱਚ ਕੋਈ ਅਤਕਥਨੀ ਨਹੀਂ ਹੋਵੇਗੀ। ਜਿੱਥੇ ਇਹਨਾਂ ਨੇ ਆਪਣੇ ਗੀਤਾਂ ਰਾਹੀਂ, ਆਪਣੇ ਗੀਤਾਂ ਦੇ ਬੋਲਾਂ ਰਾਹੀਂ ਜੁਗਨੀ ਨੂੰ ਸਦਾ ਲਈ ਜਿਉਂਦਾ ਕਰ ਦਿੱਤਾ, ਉੱਥੇ ਜੁਗਨੀ ਨੇ ਵੀ ਇਹਨਾਂ ਦੇ ਪਿਆਰ ਦਾ ਪੂਰਾ ਮੁੱਲ ਮੋੜਦੇ ਹੋਏ ਇਹਨਾਂ ਨੂੰ ਸਦਾ ਲਈ ਅਮਰ ਕਰ ਦਿੱਤਾ। ਮੇਰੀ ਮੁਰਾਦ ਹੈ ਜੀ ਸਾਡੇ ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਦੇ ਸਾਂਝੇ ਕਲਾਕਾਰ, ਗਾਇਕ, ਗੀਤਕਾਰ, ਅਦਾਕਾਰ ਜਨਾਬ ਆਰਿਫ਼ ਲਾਹੌਰ ਹੋਣਾਂ ਤੋਂ। ਆਰਿਫ਼ ਲੁਹਾਰ ਸਾਹਿਬ, ਸਾਡੇ ਪ੍ਰੋਗਰਾਮ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਜੀ, ਬਹੁਤ ਬਹੁਤ ਸ਼ੁਕਰੀਆ। ਤੁਹਾਡੇ ਵਸਾਤਤ ਦੇ ਨਾਲ ਸਾਰਿਆਂ ਵੇਖਣ ਵਾਲਿਆਂ, ਮੇਰੇ ਚਾਹਣ ਵਾਲਿਆਂ ਨੂੰ ਸਲਾਮ, ਆਦਾਬ, ਨਮਸਕਾਰ, ਸਤਿ ਸ੍ਰੀ ਅਕਾਲ ਜੀ।
ਤੇ ਗੱਲ ਹੋਈ ਹੈ ਜੀ ਜੁਗਨੀ ਦੀ, ਤੇ ਆਪਾਂ ਪ੍ਰਸ਼ਨਾਂ ਦੇ ਜਿਹੜੀ ਆ ਸਿਲਸਿਲਾ, ਉਹ ਵੀ ਜੁਗਨੀ ਤੋਂ ਸ਼ੁਰੂ ਕਰਾਂਗੇ, ਠੀਕ ਹੈ?
ਕਿਉਂ ਨਹੀਂ ਜੀ, ਜੁਗਨੀ ਜੁਗਦੀ ਹੈ ਤੇ ਜਗਣ ਵਾਲੀ ਚੀਜ਼ ਜਿਹੜੀ ਉਹ ਜੁਗਨੀ ਹੈ।
ਬਿਲਕੁਲ ਜੀ, ਬਿਲਕੁਲ। ਤੇ ਜੁਗਨੀ ਤੁਸੀਂ ਅਲੱਗ-ਅਲੱਗ ਰੰਗਾਂ ਦੇ ਵਿੱਚ ਗਾਈ, ਅਲੱਗ-ਅਲੱਗ ਦੇਸ਼ਾਂ ਦੀ ਜੁਗਨੀ ਗਾਈ।
ਜੀ, ਜੀ।
ਤੇ ਆਸਟ੍ਰੇਲੀਅਨ ਜੁਗਨੀ ਬਾਰੇ ਦੋ ਲਾਈਨਾਂ ਮੈਂ ਕਹਿੰਦਾ ਵੀ ਤੁਹਾਡੇ ਅੰਦਾਜ਼ ਦੇ ਵਿੱਚ ਹੋ ਜਾਣ ਤਾਂ।
ਆਸਟ੍ਰੇਲੀਅਨ ਜੁਗਨੀ ਬੜੀ ਪਿਆਰ ਮੁਹੱਬਤ ਦੀ ਹੈ। ਮੈਨੂੰ ਕਨਸੀਵ ਕਰਨਾ ਪਿਆ ਇੱਕ ਮੇਰੇ ਵਾਸਤੇ, ਮੈਂ ਇੱਕ ਗਿਫਟ ਹੈ ਮੇਰਾ। ਮੈਨੂੰ ਜੁਗਨੀ ਨੂੰ 2012 ਚ ਮੈਂ ਰਿਕਾਰਡ ਕੀਤੀ ਸੀ।
ਠੀਕ ਹੈ।
ਮੇਰੇ ਕੋਲ ਕਈ ਜਿਹੜੇ ਨੇ ਨਾ ਉਹਦੇ ਫਾਰਮੈਟ, ਜਿਹੜੇ ਉਹਦੀਆਂ ਤਰਜ਼ਾਂ ਨੇ, ਤੇ ਜਿਹੜੀ ਮੈਂ ਇੱਥੇ ਸੋਚੀ, ਉਹ ਇੱਕ ਸਰਪ੍ਰਾਈਜ਼ ਹੈ, ਉਹ ਮੈਂ ਤੁਹਾਨੂੰ ਜ਼ਰੂਰ ਭੇਜਾਂਗਾ।
ਅੱਛਾ ਜੀ।
ਜਦੋਂ ਉਹਨੂੰ ਕਨਸੀਵ ਪੂਰਾ ਕਰਾਂਗਾ, ਇੱਕ ਬਹੁਤ ਪਿਆਰਾ ਸਰਪ੍ਰਾਈਜ਼ ਹੈ, ਕਿਉਂਕਿ ਮੈਂ ਕੁਝ ਚੀਜ਼ਾਂ ਜਿਹੜੀਆਂ ਨੇ ਨਾ, ਉਹਨਾਂ ਨੂੰ ਕਨਸੀਵ ਕਰਦਾ ਰਹਿਣਾ, ਕੋਸ਼ਿਸ਼ ਹੈ ਮੇਰੀ।
ਠੀਕ ਹੈ।
ਤੇ ਉਹ ਪਿਆਰਾ ਜਿਹਾ ਗਿਫਟ ਆਪਣੇ ਪਿਆਰ ਕਰਨ ਵਾਲਿਆਂ ਨੂੰ ਜ਼ਰੂਰ ਪੇਸ਼ ਕਰਾਂਗਾ। ਓ ਮੇਰੀ ਜੁਗਨੀ ਦੇ ਧਾਗੇ ਬੱਗੇ, ਓ ਮੇਰੀ ਜੁਗਨੀ ਦੇ, ਓ ਮੇਰੀ ਜੁਗਨੀ ਦੇ ਧਾਗੇ ਬੱਗੇ, ਜੁਗਨੀ ਉਹਦੇ ਮੂੰਹ ਥੀਂ, ਓ ਜੁਗਨੀ ਉਹਦੇ ਮੂੰਹ ਥੀਂ ਫੱਬੇ, ਜਿਹਨੂੰ ਸੱਟ ਇਸ਼ਕ ਦੀ ਲੱਗੇ। ਓ ਪੀਰ ਮੇਰਿਆ, ਜੁਗਨੀ ਕਹਿੰਦੀ ਆ, ਨਾਮ ਸੱਜਣ ਦਾ, ਬਈ ਨਾਮ ਸੱਜਣ ਦਾ ਓਏ ਨਾਮ ਸੱਜਣ ਦਾ ਲੈਂਦੀ ਆਂ।
ਕਿਆ ਬਾਤ ਹੈ ਜੀ, ਕਿਆ ਬਾਤ ਹੈ, ਕਿਆ ਬਾਤ ਹੈ! ਬਿਲਕੁਲ ਲੂੰ ਕੰਡੇ ਮੈਂ ਕਹਿੰਦਾ ਵੀ ਖੜ੍ਹੇ ਕਰਤੇ ਇੰਨੀ ਸੋਹਣੀ ਆਵਾਜ਼ ਦੇ ਵਿੱਚ। ਅੱਛਾ ਜੀ। ਅੱਛਾ, ਹੁਣ ਆਰਿਫ਼ ਲੁਹਾਰ ਸਾਹਿਬ, ਜੇਹੜੀ ਜੁਗਨੀ ਆ ਹੈ ਨਾ ਜੀ, ਤੁਹਾਡੇ ਤੋਂ ਪਹਿਲਾਂ ਵੀ ਕਈ ਫਨਕਾਰਾਂ ਨੇ ਗਾਈ ਹੈ ਨਾ, ਤੇ ਹੁਣ ਵੀ ਗਾ ਰਹੇ ਨੇ, ਬਾਅਦ ਵਿੱਚ ਵੀ ਗਾਉਣਗੇ ਹੈ ਨਾ, ਪਰ ਜਿਹੜੀ ਤੁਹਾਡੇ ਨਾਲ ਜੁਗਨੀ ਦੀ ਸਾਂਝ ਆ ਹੈ ਨਾ, ਉਹ ਇੰਨੀ ਗੂੜ੍ਹੀ ਆ ਵੀ ਜਿੰਨੀ ਜੁਗਨੀ ਤੁਹਾਡੇ ਮੂੰਹੋਂ ਫੱਬਦੀ ਆ, ਨਾ ਉਨੀ ਜੁਗਨੀ ਕਿਸੇ ਦੇ ਮੂੰਹੋਂ ਫੱਬੀ ਆ ਤੇ ਨਾ ਫੱਬਣੀ ਆ। ਕੀ ਕਾਰਨ ਨੇ ਜੁਗਨੀ ਨਾਲ ਇੰਨੀ ਡੂੰਘੀ ਸਾਂਝ ਦੇ?
ਇਹ ਸਾਰੇ ਸੋਹਣਾ ਗਾਂਦੇ ਨੇ ਜੀ, ਮੈਂ ਤੇ ਸਭ ਦਾ ਸੁਣਵਈਆ ਵਾਂ। ਰੱਬ ਸਭ ਨੂੰ ਆਬਾਦ ਰੱਖੇ। ਮੇਰੀ ਦੁਨੀਆ ਦੀਆਂ ਇਹ ਖੁਸ਼ਬੂਆਂ ਨੇ ਮੇਰੇ ਰੱਬ ਦੀਆਂ। ਜਿਹੜਾ ਜਿੱਥੇ ਕਲਾਕਾਰ ਕਿਸ ਤਰ੍ਹਾਂ ਵੀ ਗਾ ਰਿਹਾ, ਉਹ ਬਹੁਤ ਸੋਹਣਾ ਗਾਂਦਾ ਹੈ। ਸਾਡੀ ਨਫੀ ਹੈ, ਅਸੀਂ ਕਹਿੰਦੇ ਕਿ ਸਾਡੇ 'ਚ ਕੋਈ ਕਮੀ ਹੋ ਸਕਦੀ ਹੈ, ਹਾਂਜੀ। ਪਰ ਰੱਬ ਦੇ ਹਰ ਰੂਹ ਦੇ ਵਿੱਚ ਉਹਦਾ اک اپنا عکس ਹੈ ਮੇਰੇ ਰੱਬ ਦਾ। ਤੇ ਮੈਂ ਕਿਸੇ ਨੂੰ ਇਹ ਨਹੀਂ ਕਹਿ ਸਕਦਾ ਕੋਈ ਘੱਟ ਹੈ, ਕੋਈ ਵੱਧ ਹੈ, ਸਭ ਵਧੀਆ ਨੇ। ਬਾਕੀ ਇਹ ਗੱਲ ਹੈ ਕਿ ਕੁਝ ਲੋਕ ਆਪਣੀ ਰੂਹ ਦੀ ਉਹਨੂੰ ਬਿਆਨ ਉਹਨੂੰ ਇਸ ਤਰ੍ਹਾਂ ਦਾ ਕਰਦੇ ਨੇ ਕਿ ਉਹ ਲੋਕਾਂ ਦੀ ਰੂਹ ਤੱਕ ਉਹਨੂੰ ਟੱਚ ਕਰ ਜਾਂਦੀ ਹੈ। ਹਾਂਜੀ। ਸ਼ਾਇਦ ਉਹਨਾਂ ਲੋਕਾਂ ਦੇ ਵਿੱਚੋਂ ਇੱਕ ਮਸਕੀਨ ਦਾ ਨਾਮ ਆ ਜਾਂਦਾ ਹੈ। ਹਾਂਜੀ। ਤੇ ਰੱਬ ਦੀ ਮਿਹਰਬਾਨੀ ਜਿਹਨੇ ਇੰਨੀ ਦੁਨੀਆ ਨੂੰ ਰਾਜ਼ੀ ਕਰਨ ਵਾਸਤੇ ਦੁਨੀਆ ਤੇ ਭੇਜਿਆ ਹੈ।
ਹਾਂਜੀ। ਮੈਂ ਜੀ ਇੱਕ ਨਾ ਇੱਥੇ ਬਹੁਤ ਹੀ ਇੱਕ ਜਿਹੜੀ ਦਿਲਚਸਪ ਗੱਲ ਇਹ ਵੀ ਹੈ, ਮੈਂ ਕਹਿੰਦਾ ਸੀ ਵੀ ਜਦ ਵੰਡੀਆਂ ਪੈਂਦੀਆਂ ਨੇ ਨਾ ਕਿ ਬੰਦੇ ਦੀ ਜਿਹੜੀ ਵੰਡ ਹੁੰਦੀ ਆ ਉਹ ਤਾਂ ਕਾਣੀ ਹੋ ਸਕਦੀ ਆ, ਪਰ ਰੱਬ ਦੀ ਵੰਡ ਦੇਖੋ, ਜਿੱਦਾਂ ਜਿਹੜੀ ਜੁਗਨੀ ਆ ਉਹ ਲਹਿੰਦੇ ਪੰਜਾਬ ਦੇ ਹਿੱਸੇ ਆਈ ਤੇ ਮੈਂ ਕਹਿ ਲਵਾਂ ਵੀ ਛੱਲਾ, ਤੇ ਜਿਹੜਾ ਕਿ ਜੁਗਨੀ ਤੇ ਛੱਲਾ ਇੱਕੋ ਮੈਂ ਕਹਿ ਲਵਾਂ ਵੀ ਸਿੱਕੇ ਦੇ ਦੋ ਪਹਿਲੂ ਹੈ ਨਾ ਜੀ, ਤੇ ਵੀ ਜਿਵੇਂ ਛੱਲਾ ਗੁਰਦਾਸ ਮਾਨ ਸਾਹਿਬ ਹੋਣਾਂ ਨੇ ਹੈ ਨਾ, ਵੀ ਜਿਵੇਂ
ਮੈਂ ਕਹਿੰਦਾ ਜੀ, ਜਿੰਨਾ ਵੀ ਫੋਕ ਹੈ ਉਹ ਚੜ੍ਹਦੇ ਲਹਿੰਦੇ ਪੰਜਾਬ ਦਾ ਸਾਂਝਾ ਹੈ।
ਬਿਲਕੁਲ ਜੀ।
ਕੋਈ ਵੰਡਿਆ ਨਹੀਂ। ਹਾਂਜੀ। ਪਿਆਰ ਨਹੀਂ ਸਾਡਾ ਵੰਡਿਆ ਹੋਇਆ, ਤੇ ਅਸੀਂ ਕਿਸ ਤਰ੍ਹਾਂ ਕਹਿ ਸਕਨੇ ਆਂ ਮੇਰਾ ਹੈ ਤੇ ਤੁਹਾਡਾ ਹੈ? ਹਾਂਜੀ। صرف ਰੱਬ ਨੇ ਪੰਜਾਬ ਦੀ ਮਾਂ ਬੋਲੀ ਵਿੱਚ ਇਹ ਬਾਦਸ਼ਾਹੀ ਦਿੱਤੀ ਕਿ ਅਸੀਂ ਕਹਿੰਦੇ ਆਂ ਯਾਰ ਇਹ ਸਾਡਾ ਹੈ ਤੇ ਅਸੀਂ ਇਹਨੂੰ ਫਖਰ ਦੇ ਨਾਲ ਬਿਆਨ ਕਰਨੇ ਆਂ। ਸਾਨੂੰ ਇਹ ਨਹੀਂ ਕਿ ਕੋਈ ਕਿੱਧਰੋਂ ਗਾਏ, ਕੋਈ ਕਿਸੇ ਪਾਸਿਓਂ ਗਾਏ। ਆਵਾਜ਼ ਤੇ ਕਦੀ ਨਾ ਤੇ ਵੀਜ਼ੇ ਦੀ ਜ਼ਰੂਰਤ ਪਈ ਹੈ, ਬਿਲਕੁਲ ਜੀ। ਹਵਾ ਨੂੰ ਕਦੀ ਵੀਜ਼ੇ ਦੀ ਜ਼ਰੂਰਤ ਨਹੀਂ ਪਈ, ਹਾਂਜੀ। ਤੇ ਪਾਣੀ ਨੂੰ ਕਦੀ ਵੀਜ਼ੇ ਦੀ ਜ਼ਰੂਰਤ ਨਹੀਂ ਪਈ। ਹਾਂਜੀ। ਇਹ ਕਿਤੇ ਨਾ ਕਿਤੇ ਇਹਨੇ ਪਹੁੰਚਣਾ ਹੀ ਪਹੁੰਚਣਾ ਹੈ ਆਪਣੀ ਜਗ੍ਹਾ ਤੇ। ਸੋ ਮੈਂ ਸਮਝਦਾ ਕਿ ਇਹ ਰੱਬ ਦੀ ਬੜੀ ਕਰਮ ਨਵਾਜ਼ੀ ਕਿ ਚੜ੍ਹਦਾ ਲਹਿੰਦਾ ਪੰਜਾਬ ਜਿਹੜਾ ਹੈ, ਉਹ ਉਹਨਾਂ ਦੇ ਦਿਲਾਂ 'ਚ ਬਹੁਤ ਪਿਆਰ ਹੈ।
ਨਹੀਂ, ਦੋਵੇਂ ਸਾਡੇ ਨੇ ਜੀ, ਜਿਵੇਂ ਮੈਂ ਸ਼ੁਰੂ ਦੇ ਵਿੱਚ ਹੀ ਕਹਿ ਤਾ ਕਿ ਸਾਡੇ ਲਹਿੰਦੇ ਪੰਜਾਬ ਤੇ ਸਾਡੇ ਚੜ੍ਹਦੇ ਪੰਜਾਬ।
ਜੀ, ਬਿਲਕੁਲ, ਬਿਲਕੁਲ ਜੀ।
ਤੇ ਲੋਹਾਰ ਸਾਹਿਬ, ਹੁਣ ਗੱਲ ਕਰਦੇ ਆਂ ਤੁਹਾਡੀ ਗਾਇਕੀ ਦੀ ਸ਼ੁਰੂਆਤ ਦੀ, ਹੈ ਨਾ ਜੀ? ਤੇ ਤੁਹਾਡੇ ਪਿਤਾ ਜੀ ਆਲਮ ਲੋਹਾਰ ਸਾਹਿਬ ਹੋਣੀਂ, ਹੈ ਨਾ ਜੀ, ਤੇ ਵੱਡਾ ਨਾਂ ਗਾਇਕੀ ਦੇ ਵਿੱਚ, ਹੈ ਨਾ। ਜਦ ਤੁਸੀਂ ਸ਼ੁਰੂ ਕੀਤੀ ਗਾਇਕੀ, ਹੈ ਨਾ, ਤੇ ਕਿੰਨਾ ਕੁ ਇੱਕ ਹੁੰਦਾ ਨਾ ਵੀ ਐਕਸਪੈਕਟੇਸ਼ਨਾਂ ਦਾ ਇੱਕ ਬੋਝ ਜਿਹਾ ਹੁੰਦਾ, ਹੈ ਨਾ, ਵੀ ਆਪਣੇ ਲੋਕਾਂ ਦੇ ਵਿੱਚ ਥੋੜ੍ਹਾ ਜਿਹਾ ਐਂ ਜ਼ਰੂਰ ਹੋ ਜਾਂਦਾ ਵੀ ਜਦ ਵੀ ਕਿਸੇ ਵੀ ਖੇਤਰ ਦੇ ਵਿੱਚ ਆ, ਜਦ ਪੁੱਤਰ ਪਿਤਾ ਵਾਲੇ ਕਿੱਤੇ ਦੇ ਵਿੱਚ ਜਾਂਦਾ, ਹੈ ਨਾ, ਥੋੜ੍ਹੇ ਕੰਪੇਅਰ ਕਰਨ ਲੱਗ ਜਾਂਦੇ ਨੇ ਵੀ, ਹੈ ਨਾ, ਵੀ ਵਧੀਆ ਗਾਉਂਦਾ, ਹਲੇ ਉਹ ਗੱਲ ਨਹੀਂ ਬਣੀ ਜਾਂ ਕੁਛ ਐਦਾਂ ਦੀ ਕੋਈ ਐਕਸਪੈਕਟੇਸ਼ਨਾਂ ਦਾ ਕੋਈ ਬੋਝ ਸੀ ਸ਼ੁਰੂ ਦੇ ਵਿੱਚ?
ਅਸਲ ਵਿੱਚ ਗੱਲ ਇਹ ਵੇ ਕਿ ਵੇਖਣ ਵਾਲੇ ਦਾ, ਤੱਕਣ ਵਾਲੇ ਦਾ ਆਪਣਾ ਆਪਣਾ ਪੁਆਇੰਟ ਆਫ ਵਿਊ ਹੈ। ਠੀਕ ਹੈ। ਹਰ ਬੰਦਾ ਨਾ ਆਪਣੀ سوچ نوں بیان کردا اے۔ ہاں جی۔ اچھا، کجھ لوک ملدے نیں تے اوہ کہن گے جی جو عالم صاحب نے گایا، ہاں جی۔ اوہ کمال گا تا جی۔ ہاں جی۔ تسیں وی کم کیتا، پر اوہ اک ٹھیک آ۔ لیکن کجھ لوک ایداں دے وی ملدے آ، کہندے، "او بلے عالم دیا پترا، جے پتر دیوے رب تے انج دا دیوے۔" ہاں جی۔ تے جے کتے ہور کوئی بندہ مل پوے تے کہندا، "یار، اسیں تے جگنی اس گھرانے دی سنی، جو عالم گیا تے فیر توں چک لیا کم نوں۔ ہاں جی۔ بلے، بلے، بلے۔ ایہہ رب دی کائنات اے، دنیا۔ ہاں جی۔ تے ایہدے چ ہر رنگ دا اپنا، میرا مطلب اے، روح وسدی اے۔ ہاں جی۔ سو اوہدے وچ اگر کوئی وی تعریف کردا اے میرے باپ دی تے فیر میری تعریف اے۔ ہاں جی۔ تے جے میری کوئی تعریف کردا اے تے فیر میرے باپ دی تصور چ چلی گئی۔ ہاں جی۔ تے میرے پیو دی تعریف ہو گئی۔ تے دوواں پاسیوں تے فیر اگر میرے پتر دی ہن کوئی تعریف کردا اے، تناں پتراں دی، ہاں جی۔ تے فیر میری تعریف کردا اے۔
بالکل، بالکل جی۔
تے جے میری نفی کر دیندے نیں تے فیر میرے پتراں دی تعریف، فیر دادے دی تعریف۔ ہاں جی۔ یعنی گل اوتھے ہی گھم جاندی اے۔ ہاں جی۔ تے اوہدے چ کوئی ایسی گل کوئی نہیں اے۔
کوئی اجیہا بوجھ نہیں رہیا وی ایکسپیکٹیشن the pressure جیہنوں میں کہہ لواں۔
جدوں رب مہربانی کردا اے نا، ہاں جی۔ تے تہاڈے سارے بوجھ لہہ جاندے نیں۔ ہاں جی۔ جدوں دنیا نوں تسیں پازیٹیوٹی نال ویکھدے ہو نا، بالکل جی۔ تے سارے نوں کہو سچ اے، صحیح گل اے۔ ہاں جی۔ جیہڑا جس رنگ چ رہ رہیا اے، اوہ جیویں پسند تہانوں کردا اے، اس طرح رہوے۔ بالکل۔ کوئی گل نہیں۔ ایہہ دنیا وچوں ہنگارا اے آن دا۔ ہاں جی۔ کجھ دن واسطے آئے آں۔ ہاں جی۔ کوئی کسے نوں چنگا کہوے تے اوہ بہت چنگا لگدا اے۔ ہاں جی۔ تے رب کرے کہ دلاں دے وچ پیار پا دیوے رب ساریاں دے نا۔
ہاں جی، ہاں جی۔
تے ایہی لالچ ہوندی، ہور تے کوئی گل نہیں ہیگی۔ نالے میں اس ریس چ وی نہیں ہیگا، ہاں جی۔ کہ نمبر 1 اے تے نمبر 2 اے تے نمبر 3 اے۔ ہاں جی۔ نہیں۔ نہیں۔ ہر روح دا اپنا اورا اے۔ ہاں جی۔ ہر روح جیہڑی اے نا، اوہ اپنے طریقے نال آندی اے۔ ہاں جی۔ تے اوہنے اپنے آپ نوں بیان کر کے تے ٹر جانا ہوندا اے۔ ہاں جی۔ جی۔
جیویں تسیں، تہاڈا زیادہ تر انٹرویواں چ تسیں کہندے وی ہو نا وی، کہندا اے عالم لوہار، سب نوں کرو ਪਿਆਰ, ہے نا ਜੀ, ਵੀ ਐਂਡ ਆਫ the ਡੇ ਇਹ ਮੈਂ ਕਹਿੰਦਾ ਵੀ ਪਿਆਰ ਦਾ ਸੁਨੇਹਾ ਹੀ ਆ ਨਾ ਜਿਹੜਾ। ਹਾਂਜੀ। ਅੱਛਾ, ਹੁਣ ਗੱਲ ਹੋਈ ਤੁਹਾਡੇ ਵਾਲਿਦ ਸਾਹਿਬ ਦੀ, ਹੈ ਨਾ ਜੀ। ਹੁਣ ਜਦੋਂ ਤੁਹਾਡੇ ਸ਼ਹਿਜ਼ਾਦੇ, ਤੁਹਾਡੇ ਸੁਪੁੱਤਰ, ਹੈ ਨਾ ਜੀ, ਸਟੇਜ ਤੇ ਪਰਫਾਰਮ ਕਰਦੇ ਨੇ ਤੇ ਇਹ ਮੈਂ ਨੋਟਿਸ ਕੀਤਾ ਜੀ, ਹੈ ਨਾ, ਵੀ ਮਗਰ ਖੜ੍ਹਿਆਂ ਦੇ ਵੀ ਜਦੋਂ ਪਰਫਾਰਮ ਕਰਦੇ ਨੇ, ਤੁਹਾਡੀਆਂ ਅੱਖਾਂ ਨੇ ਨਮ ਹੋ ਜਾਂਦੀਆਂ ਨੇ, ਹੈ ਨਾ। ਹਰ ਇੱਕ ਪਿਤਾ ਦਾ ਸੁਪਨਾ ਹੁੰਦਾ ਵੀ ਉਹਨਾਂ ਦਾ ਜਿਹੜਾ ਨਾਂ ਆ, ਹੈ ਨਾ ਜੀ, ਉਹਦੇ ਪੁੱਤਰਾਂ ਦੇ ਨਾਂ ਜਾਂ ਬੇਟੀਆਂ ਦੇ ਨਾਂ ਦੇ ਨਾਲ ਜਾਣਿਆ ਜਾਵੇ, ਹੈ ਨਾ ਜੀ। ਉਹ ਪਲ ਜਦੋਂ ਇਹਨਾਂ ਨੇ ਪਹਿਲੀ ਵਾਰ ਸਟੇਜ ਤੇ ਪਰਫਾਰਮ ਕੀਤਾ, ਹੈ ਨਾ ਜੀ, ਤੇ ਕੁਛ ਤੁਸੀਂ ਬਿਆਨ ਕਰ ਸਕਦੇ ਹੋ ਵੀ ਕਿੰਨੀ ਕੁ ਖੁਸ਼ੀ ਦੇ ਪਲ ਸੀ ਉਹ?
ਬਿਲਕੁਲ خوشی ਦਾ ਵੀ ਸੀ ਤੇ ਲੇਕਿਨ ਨਾਲ ਗੱਲ ਇਹ ਵੇ ਕਿ ایہہ جیہڑی کلاکاری اے، فنکاری اے نا، ایہہ فقیری اے۔
ਬਿਲਕੁਲ ਜੀ।
ਫਨਕਾਰ ਫਕੀਰ।
کوئی عام جیہے بندے دا وی پتر ہوئے گا نا، تے اوہدا دل ہووے گا میرا پتر بڑا وڈا بزنس مین، ہاں جی۔ کوئی جج بنے، ہاں جی۔ کوئی وڈے عہدے تے جائے نا۔ ہاں جی۔ جدوں میں اپنے والد نوں یا اپنے باپو نوں پچھیا نا کہ میں ایہہ کم کرنا اے، ہاں جی۔ تے اوہ مندے نہیں سن۔ ہاں جی۔ اوہ اس واسطے نہیں سی مندے، اوہ کہندے، یار، کڈے وی عام جیہے بندے دا پتر ہووے تے اوہدا سپنا جیہڑا اے، اوہدا جیہڑا خواب ہوندا اے، اوہ کہ میرا پتر بہت اتے جائے، ہاں جی۔ ہور درجات۔ اصل وچ توں نا ورثے وچ فقیری منگنا پیا۔
ٹھیک اے۔
تے فقیری در در تے جا کے اس طرح کریں گا، جھکیں گا، سلام کریں گا۔ میں کہیا، جے میرا باپ فقیر رہیا پوری زندگی، ہاں جی۔ تے مینوں ہن کیہڑی کوئی، حالانکہ میں اپنے چھوٹے پتر جڈا ساں تے اچھا جی۔ بڑیاں گلاں پاڈیاں کردا ساں، اچھا جی۔ سیانیاں۔ ہاں جی۔ تے ابا جی رو پئے، میرے سینے نال لا لیا۔ ہاں جی۔ اوہ سچویشن جدوں میرے پتراں تے آئی، اصل وچ میں جذباتی نہیں کرنا چاہندا، اوہناں دی ماں دنیا تے نہ رہی۔ ہاں جی۔ ایہہ کووڈ دے دناں چ اوہنوں ہارٹ اٹیک آیا تے اوہ دنیا توں رخصت ہو گئی، چلی گئی۔ بہت اک رب دا نیک روح سی۔ ہاں جی۔ رب اوہنوں جنتاں چ گھر دیوے۔ تے میں نا کی ویکھیا کہ میں کہیا ہن بچے نیں تے ایہہ تے مینوں ماں بنا کے چلی گئی۔ ہاں جی۔ تے میں آہرے لان واسطے کہ میرے پتر جیہڑے نیں ایمبیرس نہ ہون، مایوس نہ ہون۔ ہاں جی۔ ایہہ کسے طریقے نال ایہناں دے اندر نا کم اوہ والا نہ آوے، ہاں جی۔ زندگی دے وچ میرے کول اوہ گھٹ، کوئی گھاٹا کمی ہو گئی۔
کوئی چیز دی کمی، ہاں جی۔
ہاں جی، تے میں اک راہ لبھی۔
اچھا جی۔
میں کہیا، آ جاؤ یار، ہاں جی۔ میرے نال چلیا کرو تے شغل کریا کراں گے پیو پتر۔ ہاں جی۔ کیونکہ ایہناں دا واسطہ موت دے نال پہلی دفعہ پیا۔ ہاں جی۔ کیونکہ ماں جدوں گھر چوں جاندی اے نا، ہاں جی۔ کہندا اے کہ میں تہانوں اوہ بیان نہیں کر سکدا۔
ہاں جی۔
ٹھیک اے جی، اوہ بیان چوں باہر۔ ہاں جی۔ لیکن جدوں ایہہ میرے نال جا کے گاؤن لگ پئے، ایہناں دا دل رب نے پرچھانا کہ کھڈونے آں اسیں رب دے۔ ہاں جی۔ اوہنے مرہم وی تے اوہنے ای دینا ہوندا نا جی۔
بالکل جی۔
کوشش کیتی، اوہدے چ کامیابی ایہہ ہوئی کہ ایہہ گان لگ پئے میرے نال۔ ہاں جی۔ ایہناں نوں کسے سکھایا نہیں سی، جینز چ آیا، ہاں جی۔ فطرتاً نیچر چ آیا، ایہناں نے گانا شروع کرتا۔ لیکن گل ایہہ وے کہ ہن جدوں وی کتے پڑھدے ہون نا تے میریاں ویسے ای اکھاں نم ہو جاندیاں نیں۔ ہاں جی۔ کہ کاش ایہہ منظر جیہڑا اے دادا وی ویکھدا ہوندا، ہاں جی۔ یا ماں وی ویکھدی۔ ہاں جی۔ تے میرا مطلب ایہہ چیزاں تھوڑیاں جیہیاں انسان دی خواہش ہوندی۔ بالکل جی۔ پر جتھے انسان دی خواہش ٹٹدی اے نا، ہاں جی۔ اوتھوں رب دی قدرت شروع ہوندی اے۔ ہاں جی۔ ہر چیز اوہنے اپنے تہاڈیاں لکیراں جیہڑیاں نا اوہدے اتے لکھیا ہوندا اے، ہاں جی۔ کہ ایہہ تقدیر اے تیری تے ایہدے تے توں راضی رہنا۔ ہاں جی۔ جی۔
نا، لوہار صاحب، ایہہ گل تاں نا میں ਰਾਤ ਵੀ ਬੈਠਾ ਮੈਂ ਕਹਿੰਦਾ ਵੀ ਸੋਚ ਰਿਹਾ ਸੀ ਕਿ ਰੱਬ ਨੇ ਤੁਹਾਨੂੰ ਸ਼ੋਹਰਤ ਬਹੁਤ ਦਿੱਤੀ ਹੈ ਨਾ ਜੀ, ਮੁਕਾਮ, ਇੰਨਾ ਇੱਜ਼ਤ ਦਿੱਤੀ ਹੈ ਨਾ, ਪਰ ਇੱਕ ਪਾਸਿਓਂ ਜੇਹੜੀ ਘਾਟ ਰੱਖ ਗਿਆ ਹੈ ਨਾ, ਵੀ ਜਿਵੇਂ ਮੇਰੇ ਖਿਆਲ 'ਚ ਮਹਿਜ਼ 51 ਕੁ ਸਾਲ ਦੀ ਉਮਰ ਹੋਊਗੀ ਆਲਮ ਲੁਹਾਰ ਸਾਹਿਬ ਹੋਣਾਂ ਦੀ, ਹੈ ਨਾ, ਜਦੋਂ ਦੁਨੀਆ ਤੋਂ ਰੁਖਸਤ ਕਰ ਗਏ। ਫਿਰ ਮਾਤਾ ਜੀ ਦਾ ਜਾਣਾ, ਹੈ ਨਾ, ਤੇ ਤੁਹਾਡੇ ਵੀ ਕਿ ਵਾਈਫ ਵੀ, ਹੈ ਨਾ, ਇਸ ਦੁਨੀਆ ਤੋਂ ਚਲੇ ਗਏ, ਹੈ ਨਾ। ਉਸ ਚੀਜ਼ ਦਾ ਇੱਕ ਖੁਦਾ ਨਾਲ, ਰੱਬ ਨਾਲ ਇੱਕ ਥੋੜ੍ਹਾ ਸ਼ਿਕਵਾ ਹੈ ਜੀ ਇੱਕ?
ਨਹੀਂ ਜੀ, ਅਸੀਂ ਬਣਾਏ ਆ ਉਹਨਾਂ ਦੇ, ਉਹਦੇ ਪੁਤਲੇ ਬਣਾਏ ਆ, ਮਿੱਟੀ ਦੇ ਬਾਵੇ ਆ। ਉਹ ਮਾਲਕ ਏ ਸਾਡਾ।
ਬਿਲਕੁਲ ਜੀ।
ਉਹ ਸਾਡੀਆਂ ਸਾਹਵਾਂ ਦਾ ਮਾਲਕ ਏ। ਮੈਂ ਤੁਹਾਡੇ ਕੋਲ ਬੈਠਾ, ਹਾਂਜੀ, ਮੈਂ ਤੁਹਾਨੂੰ ਗਰੰਟੀ ਨਹੀਂ ਦੇ ਸਕਦਾ ਕਿ ਮੈਂ ਇੱਥੋਂ ਉੱਠ ਕੇ ਜਾ ਸਕਣਾ। ਹਾਂਜੀ। ਹੈ ਹੀ ਉਹਦਾ। ਹਾਂਜੀ। ਜਦੋਂ ਜਿੱਦਾਂ ਉਹਨੇ ਬਣਾਇਆ ਏ ਬਾਵਾ, ਅਸੀਂ ਬਾਵੇ ਆਂ। ਹਾਂਜੀ। ਅਸੀਂ ਕੁਝ ਪਲ ਵਾਸਤੇ ਦੁਨੀਆ ਤੇ ਆਏ ਆਂ। ਹਾਂਜੀ। ਕੁਝ ਦਿਨਾਂ ਵਾਸਤੇ ਆਏ ਆਂ, ਕੁਝ ਸਾਲਾਂ ਵਾਸਤੇ ਆਏ ਆਂ। ਉਹ ਦਿਨਾਂ ਦੇ ਮਹੀਨੇ, ਮਹੀਨਿਆਂ ਦੇ ਵਰ੍ਹੇ ਬੀਤੇ। ਹਾਂਜੀ। ਉਹ ਪਤਾ ਹੀ ਨਹੀਂ ਲੱਗਦਾ। ਹਾਂਜੀ। ਤੇ ਉਹ ਵਰ੍ਹੇ ਵੀ ਦਿਨਾਂ 'ਚ ਆ ਜਾਂਦੇ ਨੇ।
ਬਿਲਕੁਲ ਜੀ।
ਇਹਦੇ ਤੇ ਮਾਣ ਨਹੀਂ ਹੈ। ਹਾਂਜੀ। ਉਹ ਕਹਿੰਦੇ ਨੇ ਜਿਸ ਤਰ੍ਹਾਂ ਰੱਬ ਰਾਜ਼ੀ ਹੈ ਨਾ, ਉਹਦੇ ਤੇ ਸ਼ੁਕਰ ਕਰਿਓ।
ਬਸ ਉਹਦੀ ਰਜ਼ਾ।
ਕਹਿੰਦੇ ਨੇ ਗੱਲ ਇਹ ਵੇ ਕਿ ਦਿਲ ਵੀ ਤੁਹਾਡਾ ਟੁੱਟਿਆ ਹੋਵੇ। ਹਾਂਜੀ। ਹੈਂ ਜੀ?
ਹਾਂਜੀ।
ਤੇ ਤੁਹਾਡੇ ਸੁਪਨੇ ਵੀ ਜਿਹੜੇ ਨੇ ਅਧੂਰੇ ਰਹਿ ਗਏ ਹੋਣ, ਹਾਂਜੀ, ਜਿਹੜੀ ਤੁਸੀਂ ਸੋਚੀ ਹੋਵੇ।
ਬਿਲਕੁਲ ਜੀ।
ਤੇ ਫਿਰ ਕਹੀਦਾ, ਰੱਬਾ ਤੂੰ ਰਾਜ਼ੀ ਹੈ ਨਾ, ਹਾਂਜੀ, ਮੈਂ ਰਾਜ਼ੀ ਹਾਂ। ਹਾਂਜੀ। ਕਿਉਂਕਿ ਮੈਂ ਵੀ ਤੇ ਚਲੇ ਜਾਣਾ ਏ। ਹਾਂਜੀ। ਮੈਂ ਕਿਹੜਾ ਬਹਿ ਰਹਿਣਾ ਏ। ਹਾਂਜੀ। ਬਾਕੀ ਇਹ ਗੱਲ ਕਿ ਜਿਹੜਾ ਚਲਾ ਜਾਂਦਾ ਨਾ, ਉਹਦੀ ਕਮੀ ਕਦੀ ਪੂਰੀ ਨਹੀਂ ਹੁੰਦੀ। ਹਾਂਜੀ। ਉਹ ਜਿਹੜਾ ਤੁਹਾਡੇ ਦਿਲ ਦੇ ਅੰਦਰ ਇੱਕ ਰਹਿ ਜਾਂਦੀ ਨਾ ਕਸਕ, ਜਿਹਨੂੰ ਕਹਿੰਦੇ ਨੇ, ਜਿਹਨੂੰ ਵੇਰਵਾ, ਜਿਹਨੂੰ ਥੋੜ੍ਹਾ ਜਿਹਾ ਕੀ ਕਹਿੰਦੇ ਨੇ ਕਿ ਗਮ ਜਿਹੜਾ ਤੁਹਾਡਾ ਦੁੱਖ ਜਿਹੜਾ ਏ, ਹਾਂਜੀ, ਉਹ ਜਦੋਂ ਬਿਆਨ ਹੁੰਦਾ ਨਾ ਤਾਂ ਫਿਰ ਬਹੁਤ ਸਾਰੇ ਸੋਲ, ਬਹੁਤ ਸਾਰੀਆਂ ਰੂਹਾਂ ਨੂੰ ਟੱਚ ਕਰਦਾ ਏ। ਹਾਂਜੀ। ਕਿਉਂਕਿ ਅਸੀਂ ਸਾਰੇ ਨਾ ਜ਼ਿੰਦਗੀ ਓਸੇ ਓਰੇ 'ਚ ਹੀ ਗੁਜ਼ਾਰ ਰਹੇ ਆਂ। ਹਾਂਜੀ। ਕੋਈ ਕਿਸੇ ਨੂੰ ਰੋਂਦਾ ਏ, ਕੋਈ ਕਿਸੇ ਨੂੰ ਯਾਦ ਕਰਦਾ ਏ, ਹਾਂਜੀ, ਕੋਈ ਕਿਸੇ ਨੂੰ ਲੱਭਦਾ ਏ, ਹਾਂਜੀ, ਕੋਈ ਕਿਸੇ ਨੂੰ ਲੱਭਦਾ ਏ। ਕਿਸੇ ਕੋਲ ਦੌਲਤ ਨਹੀਂ ਹੁੰਦੀ, ਪਰ ਉਹ ਕਮ ਕਰ ਰਿਹਾ ਹੁੰਦਾ। ਜਦੋਂ ਦੌਲਤ ਆ ਜਾਂਦੀ, ਹਾਂਜੀ, ਤੇ ਉਹ ਜਿਹੜੇ ਰਿਸ਼ਤੇ ਨਾਲ ਹੁੰਦੇ ਨੇ, ਉਹ ਕੋਈ ਨਹੀਂ ਹੁੰਦੇ। ਹਾਂਜੀ। ਜਦੋਂ ਉਹ ਕੋਈ ਨਹੀਂ ਹੁੰਦੇ, ਤੇ ਉਹ ਦੌਲਤ ਵੀ ਉਹਨੂੰ ਬਿਲਕੁਲ ਬੇਮਾਅਨੀ ਲੱਗਦੀ। ਹਾਂਜੀ। ਸੋ ਮੈਂ ਸਮਝਦਾ ਕਿ ਰਿਸ਼ਤੇ ਵੀ ਹੋਣ, ਹਾਂਜੀ, ਤੇ ਦੌਲਤ ਵੀ ਕੋਲ ਹੋਵੇ, ਹਾਂਜੀ, ਤੇ ਤੁਸੀਂ ਵੰਡ ਰਹੇ ਹੋਵੋ ਰੱਬ ਦੀ ਨਾਂ ਤੇ, ਹਾਂਜੀ, ਤੇ ਉਹ ਬੜੀ ਖੁਸ਼ਕਿਸਮਤੀ ਜਿਹੀ ਆ ਜਾਂਦੀ ਏ। ਹਾਂਜੀ। ਲੇਕਿਨ ਖੁਸ਼ਕਿਸਮਤੀ ਹਰ ਤਰੀਕੇ ਨਾਲ ਏ। ਕਹਿੰਦੇ ਬੰਦਾ ਕਰੇ ਕਵੱਲੀਆਂ, ਹਾਂਜੀ, ਤੇ ਸੋਹਣਾ ਰੱਬ ਕਰੇ ਸਵੱਲੀਆਂ।
ਬਿਲਕੁਲ ਜੀ।
ਉਹ ਸਵੱਲੀਆਂ ਹੀ ਕਰਦਾ, ਕਿਸੇ ਨਾਲ ਬੁਰਾ ਨਹੀਂ ਕਰਦਾ।
ਬਿਲਕੁਲ ਜੀ।
ਬਾਕੀ ਜਿੰਨੀ ਜਿੰਨੀ ਕਿਸੇ ਦੀ ਜ਼ਿੰਦਗੀ ਹੈ ਨਾ ਜੀ, ਹਾਂਜੀ, ਉਹਨੇ ਗੁਜ਼ਾਰ ਕੇ ਜਾਣੀ। ਹਾਂਜੀ। ਹਾਂਜੀ।
ਮੈਂ ਬਿਲਕੁਲ ਸਹੀ ਲੁਹਾਰ ਸਾਹਿਬ। ਤੇ ਲੁਹਾਰ ਸਾਹਿਬ, ਹੁਣ ਜਿਹੜੀ ਪਰਮਾਤਮਾ ਪ੍ਰਤੀ, ਅੱਲਾ ਪ੍ਰਤੀ ਜਿਹੜਾ ਤੁਹਾਡਾ, ਮੈਂ ਕਹਿ ਲਵਾਂ ਵੀ ਲਗਾਵ ਆ ਨਾ, ਉਹ ਗੀਤਾਂ ਦੇ ਵਿੱਚ ਵੀ, ਹੈ ਨਾ, ਤੁਹਾਡੇ ਗੀਤਾਂ ਦੇ ਵਿੱਚ ਵੀ ਉਹ ਝਲਕਦਾ ਵੀ ਇਸ਼ਕ ਹਕੀਕੀ ਤੇ ਆਪਾਂ ਕਹਿ ਲਈਏ ਇਸ਼ਕ ਮਜਾਜੀ, ਹੈ ਨਾ। ਜਿਹੜੇ ਤੁਹਾਡੇ ਗੀਤ ਨੇ ਉਹ ਵੀ ਕਿਤੇ ਨਾ ਕਿਤੇ, ਹੈ ਨਾ, ਵੀ ਮੈਂ ਕਹਿ ਲਵਾਂ ਵੀ ਜੇ ਉਹਨਾਂ ਦੇ ਵਿੱਚ ਇਸ਼ਕ ਮਜਾਜੀ ਦੀ ਗੱਲ ਵੀ ਹੁੰਦੀ ਆ ਤਾਂ ਉਹ ਕਿਤੇ ਨਾ ਕਿਤੇ ਇਸ਼ਕ ਹਕੀਕੀ ਤੋਂ ਸ਼ੁਰੂ ਹੁੰਦੀ ਆ। ਮੈਨੂੰ ਗਾਣੇ ਦੇ ਐਗਜ਼ੈਕਟ ਬੋਲ ਯਾਦ ਨਹੀਂ, ਪਰ ਇੱਕ ਦੇ ਵਿੱਚ ਨਾ ਤੁਸੀਂ ਤਾਰੀਫ਼ ਕਰ ਰਹੇ ਹੋ ਤੇ ਕਹਿ ਰਹੇ ਹੋ ਵੀ ਅੱਲਾ ਨੇ, ਖੁਦਾ ਨੇ ਤੈਨੂੰ ਹੁਸਨ ਦਿੱਤਾ, ਹੈ ਨਾ ਜੀ। ਉਸ ਪਿੱਛੇ ਕੋਈ ਖਾਸ ਕਾਰਨ ਲੁਹਾਰ ਸਾਹਿਬ ਵੀ ਜਿਹੜੇ ਗਾਣਿਆਂ ਦੇ ਵਿੱਚ ਜ਼ਿਆਦਾਤਰ, ਹੈ ਨਾ, ਮੈਂ ਕਹਿ ਲਵਾਂ ਵੀ ਇਸ਼ਕ ਹਕੀਕੀ ਭਾਰੀ ਰਿਹਾ, ਹੈ ਨਾ ਵੀ?
ਬਿਲਕੁਲ ਸਹੀ। ਮੈਂ, ਕਹੰਦੇ ਨੇ ਉਹ ਕਿ ਬੜਾ ਕਮਾਲ ਇੱਕ ਸ਼ੇਰ ਹੈਗਾ ਕਿ ਮੈਂ ਉਹ ਹਮੇਸ਼ਾ ਕਦੀ ਬੋਲਦਾ ਹੁੰਨਾ, ਚੰਗਾ ਹੁੰਦਾ ਨਹੀਂ ਦਿਲਾਂ ਨੂੰ ਦੁਖਾਣਾ, ਦਿਲਾਂ ਦੇ ਵਿੱਚ ਰੱਬ ਵਸਦਾ।
ਹਾਂਜੀ।
ਪਾ ਕੇ ਪਿਆਰ ਫੇਰ ਪਿਆਰ ਨੂੰ ਨਿਭਾਉਣਾ, ਓਏ ਦਿਲਾਂ ਵਿੱਚ ਰੱਬ ਵਸਦਾ। ਇਸ ਤੋਂ ਇਲਾਵਾ ਕੋਈ ਵੀ ਮੈਂ ਗੀਤ ਗਾਨਾ ਤੇ ਉਹਦੇ 'ਚ ਕੋਈ ਨਾ ਕੋਈ ਸੁਨੇਹਾ ਜ਼ਰੂਰ ਹੁੰਦਾ ਹੈ।
ਬਿਲਕੁਲ ਜੀ।
ਜਿਵੇਂ ਉਹ ਐਸ ਐਮ ਸਾਦਿਕ ਸਾਹਿਬ ਨੇ, ਸਾਡੇ ਪਾਕਿਸਤਾਨ ਦੇ ਬੜੇ ਅਵਾਮੀ ਸ਼ਾਇਰ, ਹਾਂਜੀ। ਉਹਨਾਂ ਲਿਖਿਆ, ਜਿਸ ਤਨ ਨੂੰ ਲੱਗਦੀ ਉਹ ਤਨ ਜਾਣੇ।
ਹਾਂਜੀ, ਹਾਂਜੀ, ਬਹੁਤ ਹੀ ਖੂਬਸੂਰਤ ਗੀਤ ਜੀ।
ਹੁਣ ਇਹਦੇ 'ਚ ਗੱਲ ਹੈਗੀ ਕਿ ਇੰਟਰਟੇਨਮੈਂਟ ਵੀ ਹੈਗੀ ਹੈ ਤੇ ਸੁਨੇਹਾ ਵੀ ਹੈਗਾ।
ਹਾਂਜੀ।
ਤੇ ਉਹ ਮੈਂ ਸਮਝਦਾ ਕਿ ਬੜੀ ਕਮਾਲ ਚੀਜ਼ ਹੈ ਕਿ ਨਵੇਂ ਬੱਚਿਆਂ ਵਾਸਤੇ, ਜਿਹੜੇ ਅੱਗੋਂ ਆਉਣ ਵਾਲੀਆਂ ਸਾਡੀਆਂ ਨਸਲਾਂ ਨੇ, ਉਹਨਾਂ ਦੇ ਰਾਹਾਂ ਦੇ ਵਿੱਚ ਇਸ਼ਕ ਹਕੀਕੀ ਜਿਹੜਾ ਨਾ, ਉਹ ਜਦੋਂ ਤਲਬੂਤ 'ਚ ਸ਼ਾਮਲ ਹੁੰਦਾ ਹੈ ਨਾ, ਹਾਂਜੀ। ਤੇ ਬੰਦੇ ਦੀ ਜ਼ਿੰਦਗੀ ਦੀ ਜੰਗ ਖਤਮ ਹੋ ਜਾਂਦੀ ਹੈ।
ਹਾਂਜੀ।
ਫਿਰ ਉਹਨੂੰ ਹਰ ਇਨਸਾਨ ਚੰਗਾ ਲੱਗਣ ਲੱਗ ਪੈਂਦਾ ਹੈ।
ਹਾਂਜੀ।
ਉਹਦੀ ਨਾ ਖੋਜ ਮੁੱਕ ਜਾਂਦੀ ਹੈ।
ਹਾਂਜੀ।
ਫਿਰ ਉਹ ਕਹਿੰਦਾ ਕਿ ਯਾਰ ਉਹ ਲੱਭ ਜਿਹਨੇ ਸਭ ਨੂੰ ਬਣਾਇਆ ਨਾ।
ਹਾਂਜੀ।
ਤੇ ਉਹ ਫਿਰ ਜਦੋਂ ਲੱਭ ਜਾਂਦਾ ਹੈ ਤੇ ਫਿਰ ਸਾਰੀ ਕਾਇਨਾਤ ਚੰਗੀ ਲੱਗਦੀ ਹੈ।
ਅੱਛਾ ਜੀ।
ਹਾਂਜੀ।
ਨਾ, ਬਹੁਤ ਖੂਬਸੂਰਤੀ ਨਾਲ ਬਿਆਨ ਕੀਤਾ ਜੀ ਤੁਸੀਂ। ਤੇ ਲੁਹਾਰ ਸਾਹਿਬ, ਹੁਣ ਗੱਲ ਕਰਦੇ ਹਾਂ ਤੁਹਾਡੇ ਬੇਟਿਆਂ ਦੀ, ਹੈ ਨਾ ਜੀ। ਤੇ ਤੁਸੀਂ ਜਦ ਛੋਟੇ ਹੁੰਦੇ ਸੀ, ਹੈ ਨਾ, ਤੁਸੀਂ ਆਪਣੇ, ਮੈਂ ਕਹਿ ਲਾਂ ਵੀ ਆਪਣੇ ਪਿਤਾ ਜੀ ਨੂੰ, ਹੈ ਨਾ, ਵੀ ਉਹਨਾਂ ਦੇ ਸਟਾਈਲ ਨੂੰ ਫੋਲੋ ਕਰਨਾ, ਸਭ ਕੁਝ ਕਰਨਾ, ਹੈ ਨਾ। ਤੇ ਹੁਣ ਮੈਂ ਦੇਖਦਾ ਵੀ ਤੁਹਾਡੇ ਜਿਹੜੇ ਸੁਪੁੱਤਰ ਨੇ, ਹੈ ਨਾ, ਉਹ ਵੀ ਕਾਫੀ ਹੱਦ ਤੱਕ ਤੁਹਾਡਾ ਸਟਾਈਲ ਫੋਲੋ ਕਰਦੇ ਨੇ, ਜਿਵੇਂ ਲੰਬੇ ਵਾਲਾਂ ਦਾ ਹੋਣਾ, ਹੈ ਨਾ। ਇਹਦੇ ਵਿੱਚ ਕੋਈ ਖਾਸ ਕਾਰਨ ਕੀ ਹੈ ਕਿ ਵੈਸੇ ਇਹਨਾਂ ਨੂੰ ਵਧੀਆ ਲੱਗਦਾ ਵੀ ਤੁਹਾਨੂੰ ਤੁਹਾਡੇ ਸਟਾਈਲ ਨੂੰ?
ਮੇਰੇ ਵਾਸਤੇ ਇਹੀ ਬੜਾ ਐਜ਼ਾਜ਼ ਹੈ, ਤੁਸੀਂ ਉਹਨਾਂ ਨੂੰ ਸਪੁੱਤਰ ਕਹਿ ਕੇ ਬੁਲਾਉਂਦੇ ਪਏ ਹੋ।
ਹਾਂਜੀ।
ਇਹ ਲਫ਼ਜ਼ ਉਦੋਂ ਮਿਲਦੇ ਨੇ ਜਦੋਂ ਜ਼ਿੰਦਗੀ ਦਾ ਕਾਫੀ ਹਿੱਸਾ ਤੁਸੀਂ ਲਾ ਦਿੰਦੇ ਹੋ, ਹਾਂਜੀ, ਕਿਸੇ ਕੰਮ ਉੱਤੇ। ਇਹ ਕੋਈ ਦੁਆ ਹੈ ਉਹਨਾਂ ਪਿੱਛੇ ਮਾਂ ਦੀ, ਦੁਆ ਹੈ ਪਿੱਛੇ ਬਾਪ ਦੀ, ਜਾਂ ਦੁਆ ਹੈ ਉਹਨਾਂ ਦੇ ਦਾਦੇ ਦੀ।
ਹਾਂਜੀ। ਹਾਂਜੀ। ਬਿਲਕੁਲ ਜੀ।
ਮੇਰੇ ਅੱਬਾ ਜੀ ਕਿਤੇ ਅਖਾੜੇ 'ਚ ਖਲੋਤੇ ਹੁੰਦੇ ਸਨ ਤੇ ਮੈਂ ਨਿੱਕਾ ਜਿਹਾ ਹੁੰਦਾ ਸੀ, ਆਪਣੇ ਛੋਟੇ ਪੁੱਤਰ ਜਿੱਡਾ।
ਹਾਂਜੀ।
ਤੇ ਕਹਿੰਦੇ ਸਨ, "ਤਗੜਾ ਹੋ ਕੇ ਗਾ ਓਏ ਆਰਫਾ, ਤੇਰੇ ਨਾਲ ਮੇਰੇ ਪੋਤਰਿਆਂ ਨੇ ਵੀ ਗਾਣਾ ਹੈ।"
ਹਾਂਜੀ। ਹਾਂਜੀ।
ਹੁਣ ਮੈਨੂੰ ਤੇ ਉਹ, ਮੇਰਾ ਤਾਂ ਉਦੋਂ ਵਿਆਹ, ਬੱਚਾ ਜਿਹਾ ਸਾਂ, ਜੀ। ਮੈਨੂੰ ਕੀ پتا ਕਿ ਇਹ ਗੱਲ ਕੌਲ جیہڑی کوئی ولیاں والی گل آ جانی اے۔
ہاں جی۔
باپ جیہڑا اے، ایہہ تے ولی ہوندا جے اپنی اولاد واسطے۔
ہاں جی۔
تے ماں تے رب دا روپ ہوندا اے۔
ہاں جی۔
تے رب نے ایہناں رشتیاں وچ چاشنی پائی ہوئی اے۔
ہاں جی۔
بڑا ای مزہ اے۔ ایہہ ہون نا گھر چ تے ایویں ویہڑے سوہنے ਲੱਗਦੇ نیں۔
ہاں جی۔
ہاں جی۔ تے نہیں تے جے رشتے نہ موجود ہون نا تے کسے ਦੀ ਮਾਂ ਨੂੰ ਵੇਖ ਕੇ ਦਿਲ ਭਰ ਆਵੇ ਨਾ تے سمجھو تسی عبادت کر رہے ہو۔
ہاں جی، ہاں جی۔
ਤੇ ਉਹਨੂੰ ਪਿਆਰ ਨਾਲ ਮਿਲੋ۔
ہاں جی۔
ਤੇ ਉਹ ਲੋਕ ਜਾਂਦੇ نہیں اے۔
ہاں جی۔
ایہہ تہاڈیاں دعاواں، تہاڈیاں سسکیاں جیہڑیاں نیں، ہاں جی۔ ایہہ اوہناں تک پہنچدیاں ضرور نیں۔
ہاں جی، ہاں جی۔ میں خوبصورتی تے بہت، میں کہندا وی جد اوہناں نے پرفارم ਕਰਦੇ ਨੇ ਨਾ ਜੀ، ਤਿੰਨੇ ਸਪੁੱਤਰ ہے نا ਜੀ, ਤੇ ਮੈਂ ਕਹਿੰਦਾ ਵੀ ਹਾਲ ਦੇ ਵਿੱਚ ਬੈਠੀ ਹੈ ਨਾ, ਇੱਕ ਇੱਕ ਅੱਖ ਜਿਹੜੀ ਨਮ ਹੋ ਜਾਂਦੀ ਹੈ, ਹੈ ਨਾ।
ਹਾਂਜੀ।
ਤੇ ਬਹੁਤ ਹੀ ਇਹ ਮੈਂ ਕਹਿੰਦਾ ਵੀ ਇਹ
ਅਸੀਂ ਇਹ ਜਿਹੜਾ ਪ੍ਰੋਗਰਾਮ ਬਣਾਇਆ اے، ਇਹ ਫੈਮਿਲੀ ਸ਼ੋਅ ਬਣਾਇਆ اے۔
ਹਾਂਜੀ। ہاں جی۔
کیونکہ ਹਰ ਰੰਗ ਦਾ ਸ਼ੋਅ ਤੇ ایتھے ਸਾਰੀ ਦੁਨੀਆ ਵੇਖ ਚੁੱਕੀ۔
ہاں جی۔
ਤੇ ਅਸੀਂ ਕਿਹਾ ਅਸੀਂ ਪਰਿਵਾਰ ਦਾ ਰੰਗ ਕਿਉਂ ਨਾ ਦਈਏ।
ہاں جی۔
تاکہ جیہڑی میرے بچے نیں، ਮੇਰੀਆਂ ਧੀਆਂ نیں، اوہ ਮੈਨੂੰ ਵੇਖਣ واسطے آن، ਮੇਰੀਆਂ ਭੈਣਾਂ ਵੇਖਣ ਵਾਸਤੇ ਆਂਦੀਆਂ نیں، ਮੇਰੀਆਂ ਮਾਵਾਂ, ਮੇਰੇ ਬਜ਼ੁਰਗ, ਮੇਰੇ ਭਰਾ, ਮੇਰੇ ਵੀਰ, ਮੇਰੇ ਚੜ੍ਹਦੇ ਲਹਿੰਦੇ ਪੰਜਾਬ ਦੇ।
ہاں جی۔
ਅਸੀਂ ਅਮਨ ਦਾ, ਮੁਹੱਬਤ ਦਾ ਪੈਗਾਮ ਲੈ ਕੇ ਜਦੋਂ ਅਸੀਂ ਹਾਜ਼ਰ ਹੋਏ ਆਂ, ਆਏ ਆਂ ਤੇ ਬੜਾ ਚੰਗਾ welcome ਹੋਇਆ ਜੀ।
ਹਾਂਜੀ। ਹਾਂਜੀ।
ایتھے ਸ਼ੋਅ ਕੀਤਾ ਤੇ ਬੜਾ ਚੜ੍ਹਦਾ ਸ਼ੋਅ ਸੀ, ਉਹ ਫੈਮਿਲੀ ਸ਼ੋਅ ਸੀ।
ਬਿਲਕੁਲ। ਬਿਲਕੁਲ ਜੀ।
ਜੇ ਮੈਂ ਪਿੱਛੇ ਕਰਦਾ ਆ ਰਿਹਾ ਤੇ ਉਹ ਵੀ ਬਹੁਤ ਸੋਹਣਾ ਸ਼ੋਅ।
ਹਾਂਜੀ।
ਜਿੱਥੇ ਜਾਨੇ ਪਏ ਆਂ, ਇੱਕ ਬੜਾ ਇੱਕ ਪੋਜ਼ਿਟਿਵ ਸਾਨੂੰ ਇੱਕ ਉਹ ਕਹਿੰਦੇ نیں ਕਿ ਇੱਕ ਹੁੰਗਾਰਾ ਮਿਲਦਾ ਪਿਆ।
ਹਾਂਜੀ।
ਬੜਾ ਚੰਗਾ ਲੱਗਦਾ ਪਿਆ। ایتھے تے ਮੈਂ ਸਮਝਦਾ ਕਿ جیہڑے ਸਪੈਸ਼ਲ جیہڑیاں ਚੀਜ਼ਾਂ نیں، ਮੈਂ ਉਹਨਾਂ ਦਾ ਥੈਂਕਸਫੁਲ ਹਾਂ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕੀਤਾ।
ਹਾਂਜੀ।
ਸਾਡੇ ਇੰਟਰਨੈਸ਼ਨਲ ਜਿਹੜੇ ਪ੍ਰਮੋਟਰ نیں، اوہ ਹੈਗੇ نیں ਜਤਿੰਦਰ ਸਿੰਘ ਸਾਹਿਬ।
ਅੱਛਾ ਜੀ।
ਤੇ ਅਸੀਂ ਉਹਨਾਂ ਦੇ ਬੜੇ ਸ਼ੁਕਰਗੁਜ਼ਾਰ ਹਾਂ, ਜਿਹੜੀ ਟੀਮ ਉਹਨਾਂ ਦੇ ਨਾਲ ਜੁੜੀ ਏ।
ਹਾਂਜੀ।
ਉਹਨਾਂ ਦਾ ਬੜਾ ਮੈਂ ਤਹਿ ਦਿਲ ਦੇ ਨਾਲ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਬੜੀ ਕਾਵਸ਼ ਔਰ ਬੜੀ ਹੀ ਮਿਹਨਤ ਕਰ ਕੇ ਤੇ ਸਾਰੇ ਪਰਿਵਾਰਾਂ ਨੂੰ ਇਕੱਠਾ ਕੀਤਾ ਇੱਕ ਜਗ੍ਹਾ ਤੇ, ਕਿਉਂਕਿ ਮੈਂ ਪਰੋਹਣਾ ਸਭ ਦਾ, ਤੇ ਮੈਂ ਕਿਸੇ ਇੱਕ ਇੱਕ ਘਰ 'ਚ ਤੇ ਜਾ ਨਹੀਂ ਸਕਾਂਗਾ। ਇਹ ਐਸੇ ਵੱਡੇ ਲੋਕ ਹੁੰਦੇ ਨੇਂ ਜਿਹੜੇ ਇੱਕ ਜਗ੍ਹਾ ਇਕੱਠੀ ਕਰ ਲੈਂਦੇ ਨੇਂ, اوتھے ਸਾਰਿਆਂ ਨੂੰ ਸਾਂਝਾ ਪਰੋਹਣਾ ਪੇਸ਼ ਕਰ ਦਿੰਦੇ ਨੇਂ।
ਹਾਂਜੀ।
ਉਹ ਫਿਰ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕਰ ਲੈਂਦਾ اے۔ ਤੇ ਮੈਂ ਸਮਝਣਾ ਕਿ ਹਰਪ੍ਰੀਤ ਸਿੰਘ ਵੜਿੰਗ ਸਾਹਿਬ ਦਾ ਮੈਂ ਤਹਿ ਦਿਲ ਦੇ ਨਾਲ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਬਹੁਤ ਪਿਆਰਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਔਰ ਬੱਚਿਆਂ ਵਾਸਤੇ ਇੱਕ ਖੂਬਸੂਰਤ ਸੁਨੇਹਾ ਦਿੱਤਾ। ਬੱਚੇ ਐਡੇ ਕਿਊਟ ਤੇ ਐਡੇ ਸੋਹਣੇ ਸੋਹਣੇ ਬੱਚੇ ਆ ਕੇ ਪਰਫਾਰਮ ਉਹਨਾਂ ਨੇ ਕੀਤਾ, ਚੜ੍ਹਦੇ ਲਹਿੰਦੇ ਪੰਜਾਬ ਨੂੰ ਇਕੱਠਾ ਕੀਤਾ। ਬੜੀ ਵੱਡੀ ਪਿਆਰੀ ਗੱਲ ਆ।
ਖੂਬਸੂਰਤ ਮੰਜ਼ਰ ਸੀ।
ਦੁਨੀਆ ਪਿਆਰ ਤੇ ਅਮਨ ਵਾਸਤੇ ਬਣੀ ਏ, ਮੁਹੱਬਤ ਵਾਸਤੇ ਬਣੀ ਏ, ਔਰ ਉਹਦੇ ਵਿੱਚ ਪੋਜ਼ਿਟਿਵਿਟੀ ਨੂੰ, ਉਹਦੇ ਵਿੱਚ ਇੱਕ ਪਿਆਰ ਦਾ ਹੁੰਗਾਰਾ ਦੇਣਾ, ਇਹ ਵੀ ਬੜੀ ਵੱਡੀ ਗੱਲ ਏ।
ਮੈਂ ਖੂਬਸੂਰਤੀ।
ਹਾਂਜੀ।
ਤੇ ਲੋਹਾਰ ਸਾਹਿਬ, ਹੁਣ ਆਪਣਾ ਜਿਹੜੀ ਮੁਲਾਕਾਤ ਆ, ਹੈ ਨਾ, ਸਮਾਪਤੀ ਵੱਲ ਨੂੰ ਵਧ ਰਹੀ ਹੈ, ਪਰ ਇਸ ਤੋਂ ਪਹਿਲਾਂ ਜੇ ਤੁਹਾਡੀ ਇਜਾਜ਼ਤ ਹੋਵੇ, ਦੋ ਲਾਈਨਾਂ ਜਿਸ ਤਨ ਲੱਗੇ ਸੋਈ ਜਾਣੇ ਦੀਆਂ ਹੋ ਜਾਣ ਤਾਂ।
ਹਾਂ, ਮੁਹੱਬਤ ਦੇ ਦਿਲ ਚੋਂ ਭੁਲੇਖੇ ਨਹੀਂ ਜਾਂਦੇ, ਮੁਹੱਬਤ ਦੇ ਦਿਲ ਚੋਂ ਭੁਲੇਖੇ ਨਹੀਂ ਜਾਂਦੇ, ਮੁਹੱਬਤ ਦੇ ਮਜਬੂਰ ਵੇਖੇ ਨਹੀਂ ਜਾਂਦੇ। ਮੁਹੱਬਤ ਨੇ ਮਜਨੂੰ ਨੂੰ ਕਾਸਾ ਫੜਾਇਆ, ਮੁਹੱਬਤ ਨੇ ਰਾਂਝੇ ਨੂੰ ਜੋਗੀ ਬਣਾਇਆ, ਮੁਹੱਬਤ ਦੇ ਲੁੱਟੇ ਤੇ ਹੋ ਜਾਣ ਦੀਵਾਨੇ, ਜਿਸ ਤਨ ਨੂੰ ਲੱਗਦੀ ਏ ਉਹ ਤਨ ਜਾਣੇ।
ਖੂਬਸੂਰਤ ਜੀ, ਖੂਬਸੂਰਤ, ਕਿਆ ਬਾਤ ਹੈ, ਕਿਆ ਬਾਤ ਹੈ ਲੋਹਾਰ ਸਾਹਿਬ। ਲੋਹਾਰ ਸਾਹਿਬ, ਹੁਣ ਗੱਲ ਕਰਦੇ ਹਾਂ ਤੁਹਾਡੇ ਆਉਣ ਵਾਲੇ, ਹੈ ਨਾ, ਭਵਿੱਖ ਦੇ ਪ੍ਰੋਜੈਕਟਾਂ ਦੀ। ਕੋਈ ਇਹੋ ਜਿਹੀ ਕੋਲੈਬੋਰੇਸ਼ਨ ਸਪੁੱਤਰਾਂ ਨਾਲ, ਬੇਟਿਆਂ ਨਾਲ ਆ ਰਹੀ ਹੋਵੇ ਜਾਂ ਕੋਈ ਹੋਰ ਜਿਹੜੀ ਤੁਹਾਡੇ ਕੁਛ, ਸਾਨੂੰ ਤਾਂ ਤੁਹਾਡੇ ਸਾਰੇ ਗੀਤ ਵਧੀਆ ਲੱਗਦੇ ਨੇ, ਪਰ ਕੁਛ ਤੁਹਾਡੇ ਦਿਲ ਦੇ ਬਹੁਤ ਨੇੜੇ ਹੋਵੇ ਜਿਹੜਾ।
ਮੈਂ ਜੀ ਕੋਸ਼ਿਸ਼ ਕਰਦਾ ਤੇ ਬਰਕਤ ਮੇਰਾ ਰੱਬ ਪਾਏਗਾ। ਮੇਰੇ ਪੁੱਤਰਾਂ ਵਾਸਤੇ ਜੋ ਚੰਗਾ ਮੈਂ ਉਹਨਾਂ ਨੂੰ ਹਮੇਸ਼ਾ ਸੱਭਿਆਚਾਰ ਇਹੋ ਹੀ ਦਿੱਤੀ ਆ, ਹਾਂਜੀ, ਕਿ ਆਪਣੀ ਮਾਂ ਬੋਲੀ ਦੀ ਰੱਜ ਕੇ ਖਿਦਮਤ ਕਰੋ।
ਬਿਲਕੁਲ ਜੀ।
ਆਪਣੀ ਧਰਤੀ ਨੂੰ ਬਿਆਨ ਕਰੋ। ਮੈਂ ਜਿਸ ਧਰਤੀ ਤੋਂ ਆਇਆ, ਉਹ ਪਾਕਿਸਤਾਨ ਦਾ ਉਹ ਖਿੱਤਾ, ਉਹ ਹਿੱਸਾ ਹੈ, ਹਾਂਜੀ, ਜਿੱਥੇ ਦਿਲਾਂ ਦੀਆਂ ਧੜਕਣਾਂ ਜਿਹੜੀਆਂ ਨੇ, ਉਹ ਬੋਲਦੀਆਂ ਨੇ। ਹਾਂਜੀ। ਤੇ ਮੈਂ ਰਿਪਰੈਜ਼ੈਂਟ ਕਰਨਾ ਆਪਣੇ ਚੜ੍ਹਦੇ ਲਹਿੰਦੇ ਪੰਜਾਬ ਦੀ ਮੁਹੱਬਤ ਨੂੰ, ਬਿਲਕੁਲ। ਇਹ ਭਾਈਚਾਰੇ ਨੂੰ ਬਹੁਤ ਚੰਗਾ ਜਾਣਨਾ। ਔਰ ਮੈਨੂੰ ਬਹੁਤ ਬਹੁਤ ਵਧੀਆ ਲੱਗਦਾ ਜਦੋਂ ਮੈਂ ਆਨਾ ਤੇ ਮੈਨੂੰ ਸਾਂਝਾ ਪਿਆਰ ਮਿਲਦਾ ਹੈ।
ਬਿਲਕੁਲ ਜੀ।
ਔਰ ਮੈਂ ਏਦਾਂ ਵੇਖਣਾ ਕਿ ਮੈਨੂੰ ਸਿਆਣਨਾ ਪੈਂਦਾ ਹੈ ਕਿ ਇਹਦੇ 'ਚ ਚੜ੍ਹਦਾ ਪੰਜਾਬ ਚੋਂ ਕਿਹੜਾ ਹੈ ਤੇ ਲਹਿੰਦੇ ਪੰਜਾਬ ਚੋਂ ਕਿਹੜਾ ਹੈ। ਉਹ ਲੁੱਡੀਆਂ ਇਕੱਠੇ ਪਾ ਰਹੇ ਹੁੰਦੇ ਨੇ, ਖੁਸ਼ ਹੋ ਰਹੇ ਹੁੰਦੇ ਨੇ। ਹਾਂਜੀ। ਬਹੁਤ ਚੰਗਾ ਲੱਗਦਾ ਜੀ।
ਖੂਬਸੂਰਤੀ, ਖੂਬਸੂਰਤੀ। ਤੇ ਹੁਣ ਜਾਂਦੇ ਜਾਂਦੇ ਗੱਲ ਕਰਦੇ ਹਾਂ ਫਿਲਮਾਂ ਦੀ, ਹੈ ਨਾ ਜੀ। ਤੁਸੀਂ ਆਪ ਮੇਰੇ ਖਿਆਲ ਦੇ ਵਿੱਚ 45-46 ਫਿਲਮਾਂ ਦੇ ਵਿੱਚ ਕੰਮ ਕੀਤਾ ਹੈ ਨਾ? ਜੀ। ਤੇ ਤੁਹਾਡੇ ਬੇਟਿਆਂ ਦੀ, ਸਪੁੱਤਰਾਂ ਦੀ ਕੁਛ ਰੁਚੀ ਹੈ ਐਕਟਿੰਗ ਵੱਲ ਨੂੰ?
ਜੀ, ਮੇਰਾ ਛੋਟਾ, ਦੋਵੇਂ ਪੁੱਤਰ ਜਿਹੜੇ ਨੇ ਮੇਰੇ, ਇੱਕ ਆਲਮ ਲੋਹਾਰ ਜੂਨੀਅਰ, ਹਾਂਜੀ, ਤੇ ਆਮਰ ਲੋਹਾਰ। ਹਾਂਜੀ। ਇਹ ਕੋਈ ਸਾਂਝੀ ਕੋਈ ਚੜ੍ਹਦੇ ਲਹਿੰਦੇ ਪੰਜਾਬ ਦੀ ਫਿਲਮ ਬਣਦੀ ਪਈ ਹੈ।
ਅੱਛਾ ਜੀ।
ਉਹਦੇ ਚ ਮੈਨੂੰ ਵੀ ਇਹਨਾਂ ਲਿੱਤਾ ਹੈ ਤੇ ਕਰੈਕਟਰ ਚ ਇਹਨਾਂ ਬੱਚਿਆਂ ਨੂੰ ਵੀ। ਅੱਛਾ। ਉਹ ਇੱਕ ਸਰਪ੍ਰਾਈਜ਼ ਹੈ ਮੇਰੇ ਚਾਹਣ ਵਾਲਿਆਂ ਵਾਸਤੇ।
ਅੱਛਾ ਜੀ।
ਤੇ ਜੇ ਰੱਬ ਨੇ ਮੁਕੱਦਰ ਚ ਕੀਤੀ ਤੇ ਜਲਦੀ ਆ ਜਾਏਗੀ।
ਨਾ, ਬੇਸਬਰੀ ਨਾਲ ਉਡੀਕ ਹੈ ਜੀ, ਬੇਸਬਰੀ ਨਾਲ ਉਡੀਕ ਹੈ।
ਹਾਂਜੀ, ਇਹ ਹੈ, ਇਹ ਰੱਬ ਕਰੇਗਾ ਤੇ ਸੋਹਣਾ ਹੋ ਜਾਏਗਾ ਜੀ।
ਜੀ। ਤੇ ਲੋਹਾਰ ਸਾਹਿਬ, ਜਾਂਦੇ ਜਾਂਦੇ ਆਪਣੇ ਚਾਹਣ ਵਾਲਿਆਂ ਨੂੰ, ਲਹਿੰਦੇ ਪੰਜਾਬ ਦੇ ਸਰੋਤਿਆਂ ਨੂੰ, ਚੜ੍ਹਦੇ ਪੰਜਾਬ ਦੇ ਸਰੋਤਿਆਂ ਨੂੰ, ਪੂਰੀ ਦੁਨੀਆ ਵਿੱਚ ਬੈਠੇ ਸਰੋਤਿਆਂ ਨੂੰ ਕੋਈ ਸੁਨੇਹਾ ਤੁਹਾਡੇ ਵੱਲੋਂ?
ਪਿਆਰ ਭਰਿਆ ਮੇਰਾ ਸੁਨੇਹਾ ਹੈ ਜੀ ਕਿ ਇੱਕ ਦੂਜੇ ਨਾਲ ਕਰੋ ਪਿਆਰ, ਇੱਕ ਦੂਜੇ ਨਾਲ ਕਰੋ ਪਿਆਰ, ਕਹਿੰਦਾ ਹੈ ਤੁਹਾਨੂੰ ਆਰਿਫ਼ ਲੁਹਾਰ, ਇੱਕ ਦੂਜੇ ਨਾਲ ਕਰੋ ਪਿਆਰ। ਇਹ ਪਲ ਵਾਪਸ ਨਹੀਂ ਆਣੇ, ਇਹ ਘੜੀਆਂ ਮਹਿਮਾਨ ਨੇ। ਜਿਹੜਾ ਪਿਆਰ ਹੈ, ਇਹਦਾ ਨਾਮ ਉੱਚਾ ਹੈ ਸਾਰੀ ਦੁਨੀਆ ਤੋਂ। ਮੁਹੱਬਤ ਜਿਹੜੀ ਇਨਸਾਨ ਨੂੰ ਇਨਸਾਨ ਬਣਾ ਦਿੰਦੀ ਹੈ। ਤੇ ਰੱਬ ਤੁਹਾਨੂੰ ਜਿੱਥੇ ਰੱਖੇ, ਆਪਣੀ ਰਹਿਮਤ ਦੇ ਸਾਏ ਥੱਲੇ ਰੱਖੇ। ਤੁਸੀਂ ਵੀ ਖੁਸ਼ ਰਹੋ, ਵਸਦੇ ਰਹੋ ਤੇ ਇਸ ਤਰ੍ਹਾਂ ਹੀ ਪੰਜਾਬ ਦੀਆਂ ਰੌਣਕਾਂ ਲੱਗੀਆਂ ਰਹਿਣ ਜੀ।
ਧੰਨਵਾਦ ਆਰਿਫ਼ ਲੁਹਾਰ ਸਾਹਿਬ। ਤੇ ਅਸੀਂ ਪ੍ਰਮਾਤਮਾ ਅੱਗੇ, ਅੱਲਾ ਅੱਗੇ ਅਰਦਾਸ ਕਰਦੇ ਹਾਂ, ਹੈ ਨਾ ਜੀ, ਕਿ ਤੁਹਾਨੂੰ ਲੰਬੀਆਂ ਉਮਰਾਂ ਦੇਵੇ, ਤਾਂ ਜੋ ਤੁਸੀਂ ਆਉਣ ਵਾਲੇ ਕਈ ਦਹਾਕਿਆਂ ਤੱਕ, ਕਈ ਸਾਲਾਂ ਤੱਕ, ਹੈ ਨਾ, ਪੰਜਾਬ, ਪੰਜਾਬੀਅਤ ਤੇ ਮਾਂ ਬੋਲੀ ਪੰਜਾਬੀ ਦੀ ਸੇਵਾ ਕਰਦੇ ਰਹੋ। ਤੇ ਵੱਡੀ ਗੱਲ ਹੈ ਜੀ, ਤੁਹਾਡੇ ਸਪੁੱਤਰਾਂ ਦੇ ਵਿੱਚ ਜਿਹੜਾ ਗਾਉਣਾ ਤਾਂ ਚਲੋ ਹੈ ਹੀ, ਜਿਹੜਾ ਏਕਾ ਇੱਕਣਾ ਹੀ ਬਣਿਆ ਰਹੇ, ਹੈ ਨਾ, ਕਿਉਂਕਿ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਉਹਨਾਂ ਨੂੰ ਇਕੱਠਿਆਂ ਨੂੰ ਗਾਉਂਦੇ ਦੇਖ ਕੇ। ਤੇ ਪ੍ਰਮਾਤਮਾ, ਹੈ ਨਾ ਜੀ, ਇੱਕਣਾ ਹੀ ਆਪਣਾ ਮਿਹਰਾਂ ਭਰਿਆ ਹੱਥ ਸਾਰੇ ਪਰਿਵਾਰ ਦੇ ਉੱਤੇ ਬਣਾਈ ਰੱਖੇ।
ਬਹੁਤ ਬਹੁਤ ਸ਼ੁਕਰੀਆ।
ਸਾਡੇ ਪ੍ਰੋਗਰਾਮ 'ਚ ਆਉਣ ਲਈ ਜੀ ਬਹੁਤ ਬਹੁਤ ਧੰਨਵਾਦ।
ਤੁਹਾਡਾ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ। Thank you ਜੀ।
ਤੇ ਦੋਸਤੋ, ਇਹ ਸਨ ਆਰਿਫ਼ ਲੁਹਾਰ ਸਾਹਿਬ, ਜਿਨ੍ਹਾਂ ਨੇ ਬੜੀਆਂ, ਮੈਂ ਕਹਿੰਦਾ ਵੀ ਖੁੱਲ੍ਹੇ ਦਿਲ ਨਾਲ ਸਾਡੇ ਨਾਲ ਗੱਲਾਂ ਕੀਤੀਆਂ। ਤੇ ਜਿੱਥੇ ਇਹ ਤੇ ਇਹਨਾਂ ਦਾ ਪੂਰਾ ਪਰਿਵਾਰ ਤਾਂ ਆਪਣਾ ਫਰਜ਼ ਨਿਭਾ ਰਿਹਾ ਹੈ ਇੱਕ ਸਾਫ਼ ਸੁਥਰੀ ਸੁਚੱਜੀ ਗਾਇਕੀ ਦੇ ਨਾਲ ਪੰਜਾਬ ਪੰਜਾਬੀਅਤ ਦੀ ਕਿੰਨੇ, ਮੈਂ ਕਹਿੰਦਾ ਵੀ, ਸਾਲਾਂ ਤੋਂ ਸੇਵਾ ਕਰ ਰਹੇ ਨੇ, ਉੱਥੇ ਆਪਣਾ ਵੀ ਪੂਰਾ ਫਰਜ਼ ਬਣਦਾ ਕਿ ਜਿੰਨਾ ਪਿਆਰ ਆਪਣੇ ਵੱਡੇ ਵਡੇਰਿਆਂ ਨੇ ਇਹਨਾਂ ਦੇ ਪਿਤਾ ਜੀ ਆਲਮ ਲੁਹਾਰ ਸਾਹਿਬ ਹੋਣਾਂ ਨੂੰ ਦਿੱਤਾ, ਜਿੰਨਾ ਪਿਆਰ ਆਪਾਂ ਆਰਿਫ਼ ਲੁਹਾਰ ਸਾਹਿਬ ਹੋਣਾਂ ਨੂੰ ਦੇ ਰਹੇ ਹਾਂ, ਤੇ ਓਨਾ ਹੀ ਪਿਆਰ ਤੇ ਉਦੋਂ ਵੀ ਜ਼ਿਆਦਾ ਪਿਆਰ ਆਪਾਂ ਇਹਨਾਂ ਦੇ ਤਿੰਨੇ ਸਪੁੱਤਰਾਂ ਨੂੰ ਦਈਏ, ਤਾਂ ਕਿ ਆਉਣ ਵਾਲੇ ਕਈ ਕਈ ਸਾਲਾਂ ਤੱਕ, ਕਈ ਕਈ ਸਦੀਆਂ ਤੱਕ ਇਹ ਮਾਂ ਬੋਲੀ ਪੰਜਾਬੀ ਦੀ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ। ਤੁਸੀਂ ਦੇਖਦੇ ਰਹੋ 7 seas TV Australia। ਧੰਨਵਾਦ।